ਦੀਵਾਲੀ ਸੇ ਵੀ ਬੜ੍ਹਕਰ ਹੈ। ਹੁਣ ਸਾਲ 'ਚ ਦੋ ਦੀਵਾਲੀਆਂ ਹੋਣ ਕਰਨਗੀਆਂ। ਇੱਕ ਦੀਵਾਲੀ ਉਦੋਂ ਜਦੋਂ ਲੰਕਾ ਲੰਕਾ ਦੇ ਵਿੱਚ ਰਾਵਣ ਨੂੰ ਮਾਰ ਕੇ ਭਗਵਾਨ ਰਾਮ ਆਏ ਸੀ, ਉਹ ਅਸੀਂ ਪਰਿਵਾਰਕ ਤੌਰ 'ਤੇ ਮਨਾਉਂਦੇ ਹੀ ਹਾਂ। ਲੇਕਿਨ ਅੱਜ ਦੀ ਜਿਹੜੀ ਦੀਵਾਲੀ ਹੈ, ਭਗਵਾਨ ਰਾਮ ਪੰਜ ਸੌ ਸਾਲ ਤੋਂ ਬਾਅਦ ਟਾਟ ਤੋਂ ਉੱਠ ਕੇ ਠਾਠ ਦੇ ਨਾਲ ਆਪਣੇ ਰਾਜ ਮਹਿਲ ਦੇ ਵਿੱਚ ਆ ਰਹੇ ਨੇ। ਇਹ ਸਭ ਤੋਂ ਵੱਡੀ ਦੀਵਾਲੀ ਹੈ। ਇਹ ਦੀਵਾਲੀ ਸਮਾਜਿਕ ਤੌਰ 'ਤੇ ਮਨਾਈ ਜਾਇਆ ਕਰੇਗੀ। ਉਹ ਪਰਿਵਾਰਕ ਤੌਰ 'ਤੇ ਮਨਾਈ ਜਾਂਦੀ ਸੀ, ਇਹ ਸਮਾਜਿਕ ਤੌਰ 'ਤੇ ਮਨਾਈ ਜਾਏਗੀ। ਔਰ ਜਿਹੜੀ ਚੀਜ਼ ਅਸੀਂ ਸਮਾਜਿਕ ਤੌਰ 'ਤੇ ਕਰਨੇ ਹਾਂ, ਉਹਦੇ ਨਾਲ ਸਮਾਜ ਹੋਰ ਵੀ ਮਜ਼ਬੂਤ ਹੁੰਦਾ ਹੈ। ਤੇ ਮੈਂ ਅੱਜ ਦੇ ਦਿਨ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਅੱਜ ਇਹ ਸੰਭਵ ਹੋ ਸਕਿਆ ਹੈ ਮੋਦੀ ਜੀ ਦੀ ਤਪ, ਤਪੱਸਿਆ ਔਰ ਤਿਆਗ ਦੇ ਨਾਲ। ਇੱਕ ਐਸੇ ਰਾਜਾ ਹੈ ਜਿਨ੍ਹਾਂ ਦਾ ਨਾਂ ਇਤਿਹਾਸ, ਔਰ ਮੋਦੀ ਜੀ ਤੋਂ ਬਿਨਾਂ ਇਹ ਮੁਮਕਿਨ ਨਹੀਂ ਸੀ, ਕਿਉਂਕਿ ਬਾਕੀ ਰਾਜਨੀਤਿਕ ਪਾਰਟੀਆਂ ਇਹਨੂੰ ਏਜੰਡਾ ਲੈ ਕੇ ਚੱਲਦੀਆਂ ਸੀ, ਲੇਕਿਨ ਮੋਦੀ ਜੀ ਇਹਨੂੰ ਆਪਣਾ ਇੱਕ ਲਕਸ਼ ਲੈ ਕੇ ਚੱਲਦੀਆਂ ਸੀ ਕਿ ਮੇਰਾ ਲਕਸ਼ ਹੈ ਕਿ ਮੰਦਿਰ ਬਣਾਉਣਾ ਹੈ। ਉਹ ਅੱਜ ਤਾਂ ਨਹੀਂ ਲੱਗੇ ਤੇ ਉੱਨੀ ਸੌ ਬਾਨਵੇਂ 'ਚ ਜਦੋਂ ਅਡਵਾਣੀ ਜੀ ਨੇ ਰਥ ਯਾਤਰਾ ਕੱਢੀ ਸੀ, ਉਹਦੇ ਉਹ ਸਾਰਥੀ ਸੀ। ਉੱਥੋਂ ਲੈ ਕੇ ਅੱਜ ਤੱਕ ਭਗਵਾਨ ਨੇ ਐਸਾ ਸੰਯੋਗ ਬਣਾਇਆ ਹੈ ਕਿ ਅੱਜ ਮੁੱਖ ਯਜਮਾਨ ਦੇ ਰੂਪ ਦੇ ਵਿੱਚ ਮੋਦੀ ਜੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਫਾਈਨਲ ਕਰ ਰਹੇ ਨੇ। ਤਾਂ ਮੈਂ ਬਹੁਤ ਖੁਸ਼ ਹਾਂ ਔਰ ਸਾਰੇ ਸਮਾਜ ਨੂੰ, ਸਾਰੇ ਬਟਾਲਾ ਨੂੰ, ਸਾਰੇ ਵਿਸ਼ਵ ਨੂੰ ਵਧਾਈ ਦਿੰਦਾ ਹਾਂ। ਔਰ ਸਾਰਾ ਵਿਸ਼ਵ ਦੇਖ ਰਿਹਾ, ਅੱਜ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਲਾਈਵ ਪ੍ਰੋਗਰਾਮ ਦੇਖਿਆ ਦੇਖਿਆ ਜਾ ਰਿਹਾ ਹੈ। Time square U S A ਦੇ ਵਿੱਚ ਜਿੱਥੇ ਇੱਕ ਮਿੰਟ ਦਾ ਇੱਕ ਲੱਖ ਰੁਪਇਆ ਲੱਗਦਾ ਹੈ, ਉੱਥੇ ਦੋ ਘੰਟੇ ਦਾ ਲਾਈਵ ਪ੍ਰੋਗਰਾਮ ਆ ਰਿਹਾ ਹੈ। ਲੋਕਾਂ ਦੇ ਵਿੱਚ ਕਿੰਨਾ ਜੋਸ਼ ਹੈ, ਕਿੰਨਾ ਜਸ਼ਨ ਹੈ, ਅਸੀਂ ਇਸ ਤੋਂ ਅੰਦਾਜ਼ਾ ਕਰ ਸਕਦੇ ਹਾਂ। ਤਾਂ ਮੈਂ ਦੁਬਾਰਾ ਤੋਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਇਹ ਪ੍ਰਾਰਥਨਾ ਕਰਨਾ ਹਾਂ ਕਿ ਅੱਜ ਦੇ ਦਿਨ ਨੂੰ ਯਾਦ ਕਰਕੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਮੋਦੀ ਜੀ ਨੂੰ ਲੈ ਕੇ ਆਈਏ, ਤਾਂ ਕਿ ਜਿਹੜੇ ਕੁਝ ਕੰਮ ਪਿੱਛੇ ਰਹਿ ਗਏ ਨੇ, ਜਿਸ ਤਰ੍ਹਾਂ ਮਥੁਰਾ ਦੀ ਮਥੁਰਾ ਦਾ ਹੈ, ਕਾਸ਼ੀ ਵਿਸ਼ਵਨਾਥ ਦਾ ਰਹਿ ਗਿਆ ਹੈ, ਮੰਦਿਰ ਰਹਿ ਗਿਆ ਹੈ, ਉਹ ਮੰਦਿਰ ਦੁਬਾਰਾ ਤੋਂ ਅਸੀਂ ਬਣਾ ਸਕੀਏ। ਇਹ ਜੁਲਾ ਗੁਲਾਮੀ ਦੀਆਂ ਜੰਜੀਰਾਂ, ਇਹ ਮਤਲਬ ਕਿ ਜਿਹੜਾ ਸਾਡਾ ਗੁਲਾਮੀ ਦਾ ਮਾਨਸਿਕਤਾ ਹੈ, ਉਹਨੂੰ ਅਸੀਂ ਖਤਮ ਕਰ ਸਕੀਏ। ਤੇ ਮੈਂ ਮੋਦੀ ਜੀ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਹੋਏ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਬਹੁਤ ਖੁਸ਼ੀ ਦਾ ਦਿਨ ਹੈ, ਸਾਡਾ ਬਹੁਤ ਸੁਭਾਗਿਆ ਹੈ। ਮੈਂ ਤੇ ਇਹ ਕਹਾਂਗਾ ਕਿ ਇਸ ਯੁੱਗ ਦੀ ਸਭ ਤੋਂ ਵੱਡੀ ਦੀਵਾਲੀ ਜਿਹੜੀ ਹੈ ਉਹ ਅੱਜ ਹੈ, ਜਦੋਂ ਬਾਈ ਤਰੀਕ ਨੂੰ ਅਯੁੱਧਿਆ ਜੀ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਚੱਲ ਰਿਹਾ। ਉਹਦੇ ਨਾਲ ਹੀ ਪੂਰੀ ਦੁਨੀਆ ਦੇ ਵਿੱਚ ਲੋਕ ਇਹਨੂੰ ਬੜੀ ਖੁਸ਼ੀ ਦੇ ਨਾਲ ਆਪਣੀਆਂ ਆਪਣੀਆਂ ਜਗ੍ਹਾ ਤੇ ਰਹਿ ਕੇ ਮੰਦਰਾਂ ਦੇ ਵਿੱਚ, ਘਰਾਂ ਦੇ ਵਿੱਚ ਇਹਨੂੰ ਮਨਾ ਰਹੇ ਨੇ ਔਰ ਦੀਵਾਲੀ ਜਿਹੜੀ ਹੈ ਘਰ ਘਰ ਦੇ ਵਿੱਚ ਮਨਾਈ ਜਾ ਰਹੀ ਹੈ ਅੱਜ ਦਾ ਦਿਨ। ਉਸੇ ਉਪਲਕਸ਼ ਦੇ ਵਿੱਚ ਅੱਜ ਬਜਰੰਗ ਭਵਨ ਕਿਲ੍ਹਾ ਮੰਡੀ ਅਸੀਂ ਇੱਕ ਕਾਰਜਕ੍ਰਮ ਜਿਹੜਾ ਰੱਖਿਆ। ਸਵੇਰ ਦੇ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਜਿਹੜਾ ਸਤਸੰਗ ਜਿਹੜਾ ਚੱਲ ਰਿਹਾ, ਇਹਦੇ ਬਾਅਦ ਜੋ ਕਾਰਜਕ੍ਰਮ ਹੈ ਪ੍ਰਾਣ ਪ੍ਰਤਿਸ਼ਠਾ ਦਾ ਅਯੁੱਧਿਆ ਜੀ ਦੇ ਵਿੱਚ ਚੱਲ ਰਿਹਾ, ਉਹ ਅਸੀਂ ਦੇਖ ਰਹੇ ਹਾਂ। ਇਹਦੇ ਬਾਅਦ ਭੋਗ ਲਗਾ ਕੇ ਲੰਗਰ ਵਿਤਰਨ ਕੀਤਾ ਜਾਏਗਾ। ਔਰ ਸਾਡਾ, ਮੈਂ ਸਮਝਦਾ ਕਿ ਬੜਾ ਸੁਭਾਗਿਆ ਹੈ ਕਿ ਅਸੀਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਪ੍ਰਭੂ ਸ਼੍ਰੀ ਰਾਮ ਦਾ ਉੱਥੇ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਦੇਖ ਰਹੇ ਹਾਂ। ਔਰ ਮੈਂ ਪੂਰੀ ਦੁਨੀਆ 'ਚ ਰਹਿਣ ਵਾਲੇ ਸਾਰੇ ਲੋਕਾਂ ਨੂੰ, ਸਾਰੇ ਸਨਾਤਨੀਆਂ ਨੂੰ ਬਹੁਤ ਬਹੁਤ ਅੱਜ ਦੇ ਦਿਨ ਦੀ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਬੜੇ ਚਿਰਾਂ ਦੀ ਮੰਗ ਸੀ ਹੈਗੀ ਹਿੰਦੂ ਧਰਮ ਦੇ ਵਿੱਚ, ਬਹੁਤ ਚਿ- ਚਿਰਾਂ ਦੀ ਮੰਗ ਸੀ ਹੈਗੀ ਮੰਦਿਰ ਦੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਾਫੀ ਦੇਰ ਤੋਂ ਇਹਦੀ ਮੰਦਰ ਦੀ ਜਿਹੜੀ ਹੈ ਮੰਗ ਚੱਲ ਰਹੀ ਸੀ। ਮੈਂ ਸਮਝਦਾ ਕਿ ਹਰ ਸਨਾਤਨੀ, ਹਰ ਹਿੰਦੂ, ਸਭ ਦੇ ਮਨ ਦੇ ਵਿੱਚ ਇੱਕ ਇਹ ਗੱਲ ਜਿਹੜੀ ਹੈ ਘਰ ਕੀਤੀ ਦੀ ਸੀਗੀ ਕਿ ਹਿੰਦੁਸਤਾਨ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦੀ ਹੋਈ ਇਹ ਧਰਤੀ ਹੋਵੇ ਔਰ ਪ੍ਰਭੂ ਰਾਮ ਜਿਹੜੇ ਨੇ ਉਹ ਟੈਂਟ ਦੇ ਵਿੱਚ ਉੱਥੇ ਵਿਰਾਜਮਾਨ ਨੇ, ਉਹਨਾਂ ਦਾ ਭਵਯ ਮੰਦਰ ਬਣਨਾ ਚਾਹੀਦਾ ਹੈ। ਅਯੁੱਧਿਆ ਨਗਰੀ ਜਿਹੜੀ ਹੈ ਇਹ ਸਜਣੀ ਚਾਹੀਦੀ ਹੈ। ਉਹ ਜਿਹੜੀ ਚੀਜ਼ ਹੈ ਹਰ ਇੱਕ ਦੇ ਮਨ ਦੇ ਵਿੱਚ ਉਹ ਅੱਜ ਪੂਰੀ ਹੋਈ ਹੈ। ਇਹਦੇ ਵਾਸਤੇ ਮੈਂ ਪ੍ਰਭੂ ਸ਼੍ਰੀ ਰਾਮ ਦਾ ਕੋਟੀ ਕੋਟੀ ਧੰਨਵਾਦ ਕਰਦਾ ਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਅਸੀਂ ਅੱਜ ਇਸ ਸਮੇਂ ਦੇ ਸਾਖੀ।